ਕੀ ਤਿਆਰੀਆਂ ਨੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ?
ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਜੀ ਸੀਨੀਅਰ ਅਫਸਰਾਂ ਦਾ ਸਾਨੂੰ ਡੀਜੀ ਸਾਹਿਬ ਦਾ ਖਾਸ ਨਿਰਦੇਸ਼ ਹੈ ਜੀ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਾਡੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਜੀ, ਹੋਰ ਜਿਹੜੀ ਸਿਕਿਉਰਿਟੀ ਫੁੱਲ, ਜਿਹੜਾ ਸੀਐਮ ਸਿਕਿਉਰਿਟੀ ਵੀ ਚੈੱਕ ਕਰ ਰਹੀ ਹੈ ਤੇ ਐਂਟੀ ਸੈਬੋਟੇਜ ਪ੍ਰੋਪਰ ਕਰਾਈ ਜਾ ਰਹੀ ਹੈ ਜੀ। ਬਿਲਕੁਲ ਗਾਰਦਾਂ ਹੈਲੀਪੈਡ ਤੇ ਇੱਥੇ ਤੇ ਸਟਨ ਹਾਊਸ ਜਿੱਥੇ ਇੱਥੇ ਸੀਐਮ ਸਾਹਿਬ ਦਾ ਪ੍ਰੋਗਰਾਮ ਹੈ, ਉੱਥੇ ਲਾਈਆਂ ਗਈਆਂ ਨੇ।
Gurpatwant Pannu ਹੈ ਜੋ, ਉਹਨਾਂ ਦੇ ਵੱਲੋਂ ਖਾਲਿਸਤਾਨ ਰੈਫਰੈਂਡਮ ਨੂੰ ਲੈ ਕੇ ਕਈ ਗੱਲਾਂ ਉੱਠਦੀਆਂ ਨੇ। ਉਹ ਕਹਿ ਰਿਹਾ ਕਿ ਪੀਏਯੂ 'ਚ ਮੁੱਖ ਮੰਤਰੀ ਆਪਣਾ ਧਿਆਨ ਰੱਖਣ, ਸੀਐਮ।
ਐਕਚੁਅਲੀ ਇਹਨਾਂ ਦਾ ਤਾਂ ਕੰਮ ਹੈ ਜੀ, ਜੋ ਇਹ ਇਹਨਾਂ ਦਾ ਕੰਮ ਹੈ, ਇਹ ਆਪਣਾ ਕੰਮ ਕਰ ਰਹੇ। ਜੇ ਸਾਡਾ ਕੰਮ ਹੈ ਸਾਡਾ ਸਿਕਿਉਰਿਟੀ, ਅਸੀਂ ਬਿਲਕੁਲ ਸਿਕਿਉਰਿਟੀ ਲੈਪਸ ਨਹੀਂ ਹੋਣ ਦੇਵਾਂਗੇ ਜੀ। ਪੁਲਿਸ ਬਿਲਕੁਲ ਅਲਰਟ ਹੈ ਜੀ।
ਸੋ ਗੱਲ ਕਰ ਰਹੇ ਸੀ ਆਪਾਂ Security ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ, ਤਾਂ ਐਂਟੀ ਸੈਬੋਟਾਜ ਟੀਮ ਹੈ, ਇਹ ਹਰ ਤਰ੍ਹਾਂ ਦੇ ਨਾਲ every hook and corner of the ground, ਹਰ ਜਗ੍ਹਾ ਅਲੱਗ-ਅਲੱਗ ਦਿਸ਼ਾਵਾਂ 'ਚ ਜਾ ਕੇ ਹਰ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰਦੇ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸੁਰੱਖਿਆ 'ਚ ਸੰਗ ਨਾ ਲੱਗੇ। ਪਰ ਫਿਰ ਵੀ ਨਾਲ ਦੇ ਨਾਲ ਜੋ ਰਿਹਰਸਲ ਦੀਆਂ ਤਿਆਰੀਆਂ ਨੇ ਉਹ ਦੇਖ ਸਕਦੇ ਹੋ। ਨਾਲ ਦੇ ਨਾਲ ਜਿਹੜੀਆਂ ਪੰਜਾਬ ਦੀਆਂ ਝਾਕੀਆਂ ਜਿਨ੍ਹਾਂ ਨੂੰ ਕੇਂਦਰ ਸਰਕਾਰ ਵੱਲੋਂ ਪ੍ਰਮਾਣਿਤ ਨਹੀਂ ਕੀਤਾ ਗਿਆ ਸੀਗਾ, ਜਿਨ੍ਹਾਂ ਨੂੰ ਪਰਮਿਸ਼ਨ ਨਹੀਂ ਗ੍ਰਾਂਟ ਹੋਈ ਸੀਗੀ, ਤੇ ਉਹਨਾਂ ਹੁਣ ਝਾਕੀਆਂ ਨੂੰ ਮੁੱਖ ਮੰਤਰੀ ਦੇ ਕਹਿਣ ਤੇ ਇੱਥੇ ਹੁਣ ਪ੍ਰੋਪਰ ਪੰਜਾਬ ਖੇਤੀਬਾੜੀ University ਦੇ ਵਿਖੇ ਕੱਢਿਆ ਜਾਊਗਾ ਤੇ ਦਿਖਾਇਆ ਜਾਊਗਾ ਜੋ ਪੰਜਾਬ ਦਾ ਯੋਗਦਾਨ ਰਿਹਾ ਹੈ, ਪੰਜਾਬ ਦੀਆਂ ਪੰਜਾਬੀਆਂ ਦੀਆਂ ਕੁਰਬਾਨੀਆਂ ਹਰ ਤਰ੍ਹਾਂ ਦੇ ਨਾਲ, ਹਰ ਐਂਗਲ ਦੇ ਨਾਲ ਹੁਣ ਇੱਥੇ ਇਹਨਾਂ ਪੰਜਾਬ ਦੀ ਝਾਕੀ ਦਿਖਾਇਆ ਜਾਊਗਾ। ਸੋ ਦੇਖ ਸਕਦੇ ਹੋ ਜਵਾਨ ਤਿਆਰ ਬਰ ਤਿਆਰ, ਪੁਲਿਸ ਪਰਸਨਲਸ, ਕੀ ਮੁੰਡੇ ਕੀ ਕੁੜੀਆਂ, ਲੜਕੇ ਲੜਕੀਆਂ, ਸਭ ਇੱਕਦਮ ਰੈਡੀ ਹੋ ਕੇ ਤਿਆਰ ਹੋ ਕੇ ਆਪਣੀ ਰਿਹਰਸਲ ਦੀਆਂ ਤਿਆਰੀਆਂ ਕਰਦੇ ਹੋਏ, ਝਾਕੇ ਤਿਆਰੀ ਕਰਦੇ ਹੋਏ ਆ। ਤੇ ਨਾਲ ਦੇ ਨਾਲ ਸਭ ਤੋਂ ਜਿਹੜਾ ਵੱਡਾ ਇੱਥੇ ਫਿਰ ਉਹੀ ਮੁੱਦਾ ਆ ਜਾਂਦਾ ਕਿ ਜੋ Gurpatwant Singh Pannu ਦੇ ਵੱਲੋਂ ਵੀਡੀਓ ਰਿਲੀਜ਼ ਕੀਤੀ ਗਈ ਹੈ, ਜੋ ਧ.ਮ.ਕੀ ਦਿੱਤੀ ਗਈ ਹੈ, ਜਿਹਦੇ ਵਿੱਚ ਸਾਫ਼ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਨੂੰ ਵੀ ਵਾਰਨਿੰਗ ਹੈ। ਇੱਥੇ ਤੱਕ ਕਿ ਮੁੱਖ ਮੰਤਰੀ ਨਹੀਂ, ਜਿਸ ਜਗ੍ਹਾ ਤੇ ਜਿਹੜੀ ਪੰਜਾਬ ਖੇਤੀਬਾੜੀ University ਦੇ ਵਿੱਚ ਇਹ ਸਭ ਕੁਝ ਹੋ ਰਿਹਾ ਹੈ, ਉਹਨਾਂ ਦੇ ਜਿਹੜੇ ਵਾਈਸ ਚਾਂਸਲਰ ਨੇ, ਇਹ ਤੱਕ ਵੀ ਸੁਣਨ ਨੂੰ ਆਇਆ ਕਿ ਉਹਨਾਂ ਨੂੰ ਵੀ ਹੁਣ ਧ.ਮ.ਕੀ ਦੇ ਰਾਹੀਂ ਕਿਹਾ ਗਿਆ ਕਿ ਉਹ ਵੀ ਆਪਣਾ ਧਿਆਨ ਰੱਖਣ। ਸੋ ਕਿਤੇ ਨਾ ਕਿਤੇ ਜਾਨੀ ਮਾਲੀ ਨੁਕਸਾਨ ਦੀ ਜਿਹੜੀ ਧ.ਮ.ਕੀ ਹੈ ਉਹ ਇੱਥੋਂ ਸੁਣਨ ਨੂੰ ਮਿਲੀ ਸੀਗੀ, ਪਰ ਹੁਣ ਇਹ ਧ.ਮ.ਕੀ ਹੈ ਜਾਂ ਧ.ਮ.ਕੀ ਕਿਤੇ ਕੋਈ ਸੱਚ ਦਾ ਰੂਪ ਤਾਂ ਨਹੀਂ ਲੈ ਲੈਂਦੀ। ਸੋ ਉਹਨੂੰ ਲੈ ਕੇ ਐਂਟੀ ਸੈਬੋਟਾਜ ਟੀਮਸ ਹੈਗੀਆਂ ਨੇ, ਇਹ ਆਪਣੇ ਵੱਲੋਂ ਹਰ ਤਰ੍ਹਾਂ ਨਾਲ ਕੋਸ਼ਿਸ਼ ਕਰ ਰਹੀਆਂ ਨੇ ਕਿ ਇੱਥੇ ਸਾਫ਼ ਸਫਾਈ ਤੋਂ ਬਾਅਦ ਜਿਹੜੀ ਬਰੀਕੀ ਦੇ ਨਾਲ ਜਾਂਚ ਹੈ ਉਹ ਜਾਂਚ ਹੋ ਜਾਵੇ, ਕਿਉਂਕਿ ਜਾਂਚ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦੇ ਬਿਨਾਂ ਜਿਹੜੇ ਸਿਕਿਉਰਿਟੀ ਮੈਟਰਸ ਨੇ ਉਹਨਾਂ ਵਿੱਚ ਕੋਈ ਇੰਟਰਫੇਰੈਂਸ ਨਾ ਹੋ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਹਲੇ ਜਦ ਕਿ 2 ਦਿਨ ਬਾਕੀ ਨੇ, ਅੱਜ 24 ਤਰੀਕ ਹੈ, ਕੱਲ 25 ਹੈ, ਕੱਲ ਸ਼ਾਇਦ ਇੱਥੇ ਸੁਰੱਖਿਆ ਦੇ ਕਰੜੇ ਇੰਤਜ਼ਾਮ ਹੋਰ ਬਾਉਂਡਰੀ ਲਾਈਨ ਦੇ ਨਾਲ ਨਾਲ ਦੀ ਟੈਰੀਟਰੀ ਬਣੀ ਹੋਈ ਹੈ ਉੱਥੇ ਨਾਲ ਦੇ ਨਾਲ ਇੱਥੇ ਹੋਣੇ ਸ਼ੁਰੂ ਹੋ ਜਾਣਗੇ।
ਪਰ ਫਿਰ ਗੱਲ ਉਹੀ ਹੈ ਕਿ Security ਨੂੰ ਲੈ ਕੇ, ਜੀ ਹਾਂ, ਸਭ ਕੁਝ ਠੀਕ ਹੈ, ਪੁਲਿਸ ਦੀਆਂ ਟੁਕੜੀਆਂ ਮੌਜੂਦ ਨੇ, ਰਿਹਰਸਲਸ ਹੋ ਰਹੀਆਂ ਨੇ, ਪੰਜਾਬ ਦੀ ਝਾਕੀਆਂ ਨੇ ਜਿਹੜੀਆਂ ਉਹਨਾਂ ਦੀ ਰਿਹਰਸਲਸ ਹੋ ਰਹੀਆਂ ਨੇ, ਸਭ ਕੁਝ ਦਿਖਾਇਆ ਜਾ ਰਿਹਾ, ਡਿਪਿਕਟ ਕੀਤਾ ਜਾ ਰਿਹਾ, ਪਰ ਜਿਹੜਾ ਵੱਡਾ ਸਵਾਲ ਹੈ ਉਹ ਹੈ ਸੇਫਟੀ ਨੂੰ ਲੈ ਕੇ, ਉਹ ਹੈ Security ਨੂੰ ਲੈ ਕੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ Security ਦੇ ਵਿੱਚ ਕੋਈ ਸੰਨ੍ਹ ਨਾ ਲੱਗੇ, ਹਰ ਤਰ੍ਹਾਂ ਦੇ ਨਾਲ ਧਿਆਨ ਰੱਖਿਆ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਘਟਨਾ ਨਾ ਵਾਪਰ ਸਕੇ। ਗੱਲਬਾਤ ਕਰਦੇ ਹਾਂ ਜਿਹੜੇ ਜੀਓ ਹੁੰਦੇ ਨੇ, ਗਜ਼ਟਿਡ ਅਫਸਰ ਰੈਂਕ ਦੇ ਹੁੰਦੇ ਨੇ, ਤੇ ਕੁਝ ਉਹਨਾਂ ਕੋਲੋਂ ਵੀ ਜਾਣਾਂਗੇ ਕਿ ਕਿਵੇਂ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਅੱਡ ਅੱਡ ਟੀਮਸ ਬਣੀਆਂ ਹੋਈਆਂ ਨੇ, ਚਾਹੇ ਉਹ ਐਂਟੀ ਸੈਬੋਟਾਜ ਟੀਮਸ ਹੋਣ ਜਾਂ ਹੋਰ ਜਿਹੜੇ ਹੁੱਕ ਐਂਡ ਕਾਰਨਰਸ ਹੁੰਦੇ ਨੇ, ਹਰ ਤਰ੍ਹਾਂ ਦੇ ਨਾਲ ਚੀਜ਼ ਨੂੰ ਚੈੱਕ ਕਰਨ ਵਾਲੇ ਇਹ ਇੱਥੇ ਕਿਵੇਂ ਕਿਵੇਂ ਹੁੰਦੇ ਨੇ। ਤੇ ਗੱਲਬਾਤ ਕਰਦੇ ਹਾਂ ਜਿਹੜੇ ਇਹਨਾਂ ਦੇ ਆਫੀਸਰ ਸਾਹਿਬਾਨ ਹੋਣਗੇ, ਜਿਹੜੇ ਸੀਨੀਅਰਸ ਹੋਣਗੇ, ਕਿ ਕਿਵੇਂ ਕਿਹੜੇ ਕਿਹੜੇ ਪੈਮਾਨੇ ਹੈ, ਕਿਹੜੇ ਕਿਹੜੀ ਗੱਲਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ, ਕਿਸ ਤਰ੍ਹਾਂ ਕਿਹੜੀ ਕਿਹੜੀ ਚੀਜ਼ਾਂ ਨੂੰ ਬਾਕੀ ਲਈ ਇੱਥੇ ਗੌਰ ਕੀਤਾ ਜਾ ਰਿਹਾ ਕਿ ਕਿਵੇਂ ਸਾਰੀ ਇੱਥੇ ਸੈਟਿੰਗ ਵਗੈਰਾ ਹੋਊਗੀ ਤੇ ਕਿਵੇਂ ਹਰ ਤਰ੍ਹਾਂ ਦੇ ਨਾਲ ਇੱਥੇ ਹਰ ਚੀਜ਼ ਦਾ ਧਿਆਨ ਰੱਖਣ ਦੀ ਪੂਰੀ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਸੋ ਨਾਲ ਦੇ ਨਾਲ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਰਿਹਰਸਲ ਦੀਆਂ ਤਿਆਰੀਆਂ ਦੇ ਨਾਲ ਨਾਲ ਸੁਰੱਖਿਆ ਦੇ ਜਿਹੜੇ ਪੈਮਾਨੇ ਹੈ, ਜਿਹੜੇ ਪੈਰਾਮੀਟਰਸ ਨੇ, ਉਹਨਾਂ ਵੱਲ ਧਿਆਨ ਜ਼ਿਆਦਾ ਦਿੱਤਾ ਜਾ ਰਿਹਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਵੀ ਕੋਈ ਅਣਹੋਣੀ ਨਾ ਵਾਪਰੇ, ਕੋਈ ਅਜਿਹੀ ਅਪ੍ਰਿਆ ਅਸਮਾਜਿਕ ਘਟਨਾ ਨਾ ਵਾਪਰੇ ਜਿਹਦੇ ਨਾਲ ਪੰਜਾਬ ਦਾ ਜਿਹੜਾ ਅਮਨ ਚੈਨ ਹੈ ਉਹ ਕਿਤੇ ਹਿੱਲਦਾ ਹੈ, ਉਹ ਕਿਤੇ ਖਰਾਬ ਹੁੰਦਾ ਹੈ। ਸੋ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਕਿਹੜੇ ਕਿਹੜੇ ਪੁਖਤਾ ਇੰਤਜ਼ਾਮ ਇੱਥੇ Security ਕੀਤੇ ਜਾ ਰਹੇ ਨੇ। ਜੈ ਹਿੰਦ ਜੀ। ਕਿਹੜੇ ਕਿਹੜੇ ਜਿਹੜੇ ਪੈਰਾਮੀਟਰਸ ਨੇ, ਕਿਹੜੇ ਕਿਹੜੇ ਜ਼ਿਆਦਾ ਧਿਆਨ ਨੇ ਜੋ ਤੁਹਾਡੀ ਪੁਲਿਸ ਵੱਲੋਂ ਰੱਖੇ ਜਾ ਰਹੇ ਆ?
ਸਰ, ਮੇਰਾ ਸੰਬੰਧ ਪਰੇਡ ਦੇ ਨਾਲ ਆ।
ਓਕੇ ਓਕੇ, ਠੀਕ ਹੈ ਜੀ,
ਮੈਂ ਪਰੇਡ ਨੂੰ ਜਿਹੜਾ ਆਪਣਾ ਮੈਨੇਜ ਕਰ ਰਿਹਾ ਹੈਗਾ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ Security ਲੈ ਕੇ ਕਿਹੜੇ ਗੱਲਬਾਤ ਕਰ ਸਕਦੇ ਆਪਾਂ, Security ਮੈਨੇਜ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ?
ਸਰ, ਹਾਲੇ Security ਪ੍ਰੋਗਰਾਮ ਜਿਹੜਾ ਫਾਈਨਲ ਹੋਏਗਾ, ਉਸ ਤੋਂ ਬਾਅਦ ਜਿਹੜੇ ਸਾਰੇ ਵੈਸੇ ਜਿੰਨੇ ਵੀ ਅਫਸਰ ਹੈਗੇ ਆ, ਉਹ ਇਹਦੇ ਵਾਸਤੇ ਜ਼ਿੰਮੇਵਾਰ ਨੇ।
ਠੀਕ ਹੈ, ਠੀਕ ਹੈ, ਚਲਿਏ ਠੀਕ ਹੈ ਜੀ, ਓਕੇ। ਸੋ ਨਾਲ ਦੇ ਨਾਲ ਕਿਤੇ ਹੋਰ ਗੱਲਬਾਤ ਦੀ ਵੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਕੋਲੋਂ ਜਾਣਦੇ ਹਾਂ, ਕਿਉਂਕਿ ਇਹ ਸ਼ਾਇਦ ਜਿਹੜਾ ਪਰੇਡ ਦਾ ਨਿਰੀਖਣ ਆਪਣਾ ਰਿਹਰਸਲ ਵਗੈਰਾ ਨੇ, ਇਹ ਉਹਨਾਂ ਦੇ ਨਾਲ ਅਟੈਚ ਸੀਗੇ। ਬਾਕੀ ਜਿਹੜੀ ਟੀਮਸ ਨੇ ਜਿਹੜੇ ਹੱਥਾਂ 'ਚ ਆਪਣੇ ਪ੍ਰੋਪਰ ਸਾਰਾ ਕੁਝ ਜਿਹੜੇ ਪੈਰਾਮੀਟਰਸ ਚੈੱਕ ਵਾਲੇ ਨੇ ਉਹ ਲੈ ਕੇ ਆਏ ਹੋਏ ਨੇ, ਤੇ ਨਾਲ ਨਾਲ ਗੱਲਬਾਤ ਕਰਦੇ ਹਾਂ ਵੀ ਕਿਹੜੇ ਕਿਹੜੇ ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਨੇ, ਕਿਹੜੇ ਕਿਹੜੇ ਪੈਰਾਮੀਟਰਸ ਨੇ ਉਹ ਚੈੱਕ ਕੀਤੇ ਜਾ ਰਹੇ। ਜੈ ਹਿੰਦ ਜੀ।
ਜੈ ਹਿੰਦ।
ਸਿੰਘ ਜੀ, ਕਿਵੇਂ ਕਿਵੇਂ ਸਾਰੀ ਤਿਆਰੀਆਂ ਹੋ ਰਹੀਆਂ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਪ੍ਰਿਆ ਘਟਨਾ ਨਾ ਹੋਵੇ?
ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ।
ਸਾਡੀ ਅੱਜ ਰਿਹਰਸਲ ਇਸੇ ਕੰਮ ਦੇ ਕਰਕੇ ਕਰ ਰਹੇ ਹਾਂ ਜੀ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ।
ਆਹ ਸਾਰਾ ਸਾਡੀ ਇਵਨ Security ਦੀ ਵੀ ਰਿਹਰਸਲ ਕੀਤੀ ਹੈ ਅਸੀਂ, ਤੇ ਸਾਰੇ ਪੁਖਤਾ ਇੰਤਜ਼ਾਮ ਨੇ, ਕੋਈ ਪ੍ਰੋਬਲਮ
ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ
ਠੀਕ ਹੈ।
ਨਹੀਂ ਆਏਗੀ।
ਲੱਖ ਮੁਸੀਬਤਾਂ ਝੱਲੀਆਂ
ਤੇ ਇਹ ਵੀ ਥੋੜਾ ਸੁਣਨ ਚ ਆਇਆ, ਕਹਿੰਦੇ Gurpatwant Singh Pannu ਦੇ ਵੱਲੋਂ ਕੁਝ ਵੀਡੀਓ ਰਿਲੀਜ਼ ਹੋਈਆਂ ਨੇ, ਕੁਝ ਧਮਕੀਆਂ ਦਿੱਤੀਆਂ ਗਈਆਂ ਨੇ ਕਿ ਮੁੱਖ ਮੰਤਰੀ ਨੂੰ ਇੱਥੇ University ਨਾ ਵੜਨ ਦਿੱਤਾ ਜਾਵੇ।
ਸਾਡਾ ਇੰਟੈਲੀਜੈਂਸ ਤੇ ਸਾਡਾ ਸਾਰਾ ਹੈਗਾ, We are taking care of that everything.
ਇੱਥੇ ਕੁਲਵਿੰਦਰ ਜੀ, ਜਿਹੜੇ ਪੀਏਯੂ ਦੇ ਵਰਦੀ ਵਾਈਸ ਚਾਂਸਲਰ ਨੇ ਸਤਬੀਰ ਸਿੰਘ ਗੋਸਲ, ਉਹਨਾਂ ਦਾ ਨਾਮ ਲੈ ਕੇ ਧਮਕੀਆਂ ਆਈਆਂ ਨੇ।
No, it is all in our notice, ਕੋਈ ਐਡੀ ਗੱਲ ਨਹੀਂ, don't worry about that.
ਸੋ ਜਿਹੜੇ ਲੋਕ ਨੇ ਉਹਨਾਂ ਦੇ ਮਨ 'ਚ ਕੋਈ ਡਰ ਨਾ ਆਵੇ, ਵੀ ਕੋਈ ਫਿਕਰ ਤਾਂ ਨਾ ਕਰਨ ਕਿਸੇ ਚੀਜ਼ ਦੀ।
ਸਾਡੇ ਪੂਰੇ ਨਹੀਂ ਨਹੀਂ, ਬਿਲਕੁਲ ਬਿਲਕੁਲ ਚਿੰਤਾ ਦੀ ਲੋੜ ਨਹੀਂ ਹੈ, ਬਿਲਕੁਲ ਨਹੀਂ, ਸਭ ਤੇ ਪੁਖਤਾ ਇੰਤਜ਼ਾਮ ਕੀਤੇ ਹੋਏ ਸਾਡੇ।
ਠੀਕ ਹੈ, ਤੁਸੀਂ ਆਲਵੇਜ਼ ਨਾਲ ਤੇ ਰੈਡੀ ਹੋ ਹੈ।
ਯਾ, 100%, 100।
ਕੀ ਬਾਤ ਹੈ, ਠੀਕ ਹੈ ਜੀ। ਸੋ ਪੁਲਿਸ ਅਫਸਰਸ ਕਹਿ ਰਹੇ ਆ ਕਿ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਪ੍ਰਿਯ ਘਟਨਾ ਨਹੀਂ ਹੋਣ ਦਿੱਤੀ ਜਾਊਗੀ। ਸਾਡੀ ਇੰਟੈਲੀਜੈਂਸ ਟੀਮਾਂ ਨੇ ਜਿਹੜੀਆਂ, ਉਹ ਸੁਚੇਤ ਨੇ, ਉਹ ਅਲਰਟ ਨੇ, ਉਹ ਐਕਟਿਵ ਨੇ। ਸਾਡੀ ਜਿਹੜੀ ਟੀਮਸ ਨੇ ਹਰ ਤਰ੍ਹਾਂ ਦੇ ਨਾਲ ਜਿੱਥੇ ਗਰਾਊਂਡ ਤੇ ਇਹ ਸਾਰੀ ਪਰੇਡ ਹੋਣੀ ਹੈ ਉੱਥੇ ਦੀ ਚੈਕਿੰਗਸ ਕਰ ਰਹੀਆਂ ਨੇ, ਉੱਥੇ ਧਿਆਨ ਦੇ ਰਹੀਆਂ ਨੇ। ਸਪੈਸ਼ਲ ਖਾਸ ਤੌਰ ਤੇ ਜਿਹੜੇ ਅਲੱਗ-ਅਲੱਗ ਡਿਪਾਰਟਮੈਂਟਸ ਹੁੰਦੇ, ਅਲੱਗ-ਅਲੱਗ ਟੀਮਾਂ ਹੁੰਦੀਆਂ ਨੇ, ਉਹ ਇੱਥੇ ਪਹੁੰਚੀਆਂ ਹੋਈਆਂ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਧਮਕੀ ਹੈ ਉਹ ਨੇਪਰੇ ਨਾ ਚੜ੍ਹ ਸਕੇ, ਕਿਉਂਕਿ ਅਜਿਹੇ ਮੌਕੇ ਤੇ ਕਈ ਵਾਰ ਜਿਹੜੇ ਗੈਰ ਸਮਾਜਿਕ ਅਨਸਰ ਹੁੰਦੇ ਨੇ ਉਹ ਆਪਣੇ ਵੱਲੋਂ ਮਾਹੌਲ ਖਰਾਬ ਕਰਨ ਦਾ ਯਤਨ ਕਰਦੇ ਨੇ, ਕੋਸ਼ਿਸ਼ ਕਰਦੇ ਆ, ਲੇਕਿਨ ਜੋ ਸਟੇਟ ਦੀ ਪੁਲਿਸ ਹੁੰਦੀ ਹੈ, ਇੰਟੈਲੀਜੈਂਸ ਵਿੰਗਸ ਹੁੰਦੇ ਨੇ ਜਾਂ ਹੋਰ ਟੀਮਸ ਹੁੰਦੀਆਂ ਨੇ, ਉਹਨਾਂ ਦਾ ਹਮੇਸ਼ਾ ਇਹੀ ਫਰਜ਼ ਰਹਿੰਦਾ ਹੈ ਕਿ ਕਦੀ ਵੀ ਕੋਈ ਵੀ ਗੈਰ ਸਮਾਜਿਕ ਤੰਤਰ ਜਾਂ ਜਿਨ੍ਹਾਂ ਦੇ ਕੋਈ ਅੱਤਵਾਦ ਦੇ ਲਿੰਕ ਹੈਗੇ ਨੇ, ਉਹ ਅਜੇ ਕੋਈ ਵੀ ਕੋਝੀ ਹਰਕਤ ਕਰਨ 'ਚ ਕਾਮਯਾਬ ਨਾ ਹੋ ਸਕਣ। ਗੱਲਬਾਤ ਕਰਦੇ ਹਾਂ ਪੀਏਯੂ ਤੋਂ ਐਸਐਚਓ ਰਜਿੰਦਰਪਾਲ ਜੀ ਨਾਲ। ਰਜਿੰਦਰ ਭਾਜੀ, ਕੀ ਤਿਆਰੀਆਂ ਨੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ?
ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਜੀ ਸੀਨੀਅਰ ਅਫਸਰਾਂ ਦਾ ਸਾਨੂੰ ਡੀਜੀ ਸਾਹਿਬ ਦਾ ਖਾਸ ਨਿਰਦੇਸ਼ ਹੈ ਜੀ।
ਹੂੰ
ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਾਡੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਜੀ, ਹੋਰ ਜਿਹੜੀ Security ਫੁੱਲ ਜਿਹੜਾ ਸੀਐਮ Security ਵੀ ਚੈੱਕ ਕਰ ਰਹੀ ਹੈ ਤੇ ਐਂਟੀ ਸੈਬੋਟੇਜ ਪ੍ਰੋਪਰ ਕਰਾਈ ਜਾ ਰਹੀ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਬਿਲਕੁਲ ਗਾਰਦਾਂ ਹੈਲੀਪੈਡ ਤੇ ਇੱਥੇ ਤੇ ਸਟਨ ਹਾਊਸ ਜਿੱਥੇ ਇੱਥੇ ਸੀਐਮ ਸਾਹਿਬ ਦਾ ਪ੍ਰੋਗਰਾਮ ਹੈ, ਉੱਥੇ ਲਾਈਆਂ ਗਈਆਂ ਨੇ।
ਹੂੰ ਹੂੰ ਠੀਕ ਹੈ ਜੀ। ਇੰਨੇ ਪ੍ਰਬੰਧ ਹੈਗੇ ਨੇ, ਪਰ ਫਿਰ ਵੀ ਕੁਝ ਵੀਡੀਓਜ਼ ਲੀਕ ਹੋ ਰਹੀਆਂ। Gurpatwant Pannu ਹੈ ਜੋ, ਉਹਨਾਂ ਦੇ ਵੱਲੋਂ ਖਾਲਿਸਤਾਨ ਰੈਫਰੈਂਡਮ ਨੂੰ ਲੈ ਕੇ ਕਈ ਗੱਲਾਂ ਉੱਠਦੀਆਂ ਨੇ। ਉਹ ਕਹਿ ਰਿਹਾ ਕਿ ਪੀਏਯੂ 'ਚ ਮੁੱਖ ਮੰਤਰੀ ਆਪਣਾ ਧਿਆਨ ਰੱਖਣ, ਸੀਐਮ, ਈਵਨ ਜਿਹੜੇ ਵਰਦੀ ਵਾਈਸ ਚਾਂਸਲਰ ਨੇ ਉਹਨਾਂ ਦਾ ਨਾਮ ਵਿੱਚ ਲਿੱਤਾ ਗਿਆ ਵਾ। ਇਹਨੂੰ ਕਿਵੇਂ ਦੇਖ ਰਹੇ ਹੋ?
ਇਹਨੂੰ ਸਰ ਐਕਚੁਅਲੀ ਇਹਨਾਂ ਦਾ ਤਾਂ ਕੰਮ ਹੈ ਜੀ, ਜੋ ਇਹ ਇਹਨਾਂ ਦਾ ਕੰਮ ਹੈ, ਇਹ ਆਪਣਾ ਕੰਮ ਕਰ ਰਹੇ।
ਹੂੰ
ਜੇ ਸਾਡਾ ਕੰਮ ਹੈ ਸਾਡਾ Security, ਅਸੀਂ ਬਿਲਕੁਲ Security ਲੈਪਸ ਨਹੀਂ ਹੋਣ ਦੇਵਾਂਗੇ ਜੀ।
ਹੂੰ ਹੂੰ
ਪੁਲਿਸ ਬਿਲਕੁਲ ਅਲਰਟ ਹੈ ਜੀ, ਇਹ ਕੁਛ ਨਹੀਂ ਕਰ ਸਕਦੇ। ਅਸੀਂ ਬੈਠੇ ਜੀ, ਸਾਰੇ ਆਪਣੇ ਸੀਨੀਅਰ ਆਫੀਸਰ ਸਾਰੇ ਇਹਨੂੰ ਬਰੀਕੀ ਨਾਲ ਤੇ ਸਪੈਸ਼ਲ ਬ੍ਰਾਂਚ ਬਰੀਕੀ ਨਾਲ ਜਾਂਚ ਕਰ ਰਹੀ।
ਕੈਮਰਾਮੈਨ ਐਮੀ ਦੇ ਨਾਲ Navpreet Singh Bedi, Ludhiana live news.